ਜੋ ਤੁਸੀਂ ਅੱਜ ਸਾਰਿਆਂ ਨੇ ਤਿਆਰ ਕੀਤਾ।
ਢਿੱਲੋਂ ਸਾਹਿਬ, ਜੇ ਤਾਂ ਸਰਕਾਰ ਕੰਮ ਕਰਾਉਣੇ ਜਨਤਾ ਦੇ ਜਿਹੜੀ ਪਬਲਿਕ ਖੜੀ ਹੈ, ਫਿਰ ਤਾਂ ਚੱਲ ਸਰਕਾਰ ਕੰਨੀ।
ਸਹੀ ਗੱਲ ਹੈ।
ਡਿੰਪੀ ਤੇਰੀ ਸੋਚ ਤੇ, ਡਿੰਪੀ ਤੇਰੀ ਸੋਚ ਤੇ।
ਜੇ ਬਜ਼ੁਰਗਾਂ ਦੀ ਇਸ ਗੱਲ ਨਾਲ ਆਪਾਂ ਸਹਿਮਤ ਹਾਂ ਤਾਂ ਇੱਕ ਜੈਕਾਰਾ ਲਾ ਕੇ ਹੱਥ ਖੜੇ ਕਰਕੇ ਆਪਾਂ ਸਾਰੀਆਂ, ਦੇਖੋ ਬੇਨਤੀ ਹੈ ਵੀ ਇੱਕ ਗੱਲ ਕਲੀਅਰ ਹੈ, ਬਾਈ ਜੀ ਨੇ ਕਰਤੀ ਕਿ ਵੀ ਉਹਦੇ ਨਾਲ ਭਾਰਤੀ ਜਨਤਾ ਪਾਰਟੀ ਸੀ ਜਾਣਾ ਨਹੀਂ, ਕਿਉਂਕਿ ਕਿਸਾਨਾਂ ਨਾਲ ਬਹੁਤ ਵੱਡਾ ਉਹਨਾਂ ਨੇ ਧੋਖਾ ਕੀਤਾ। ਬਾਕੀ ਰਹਿ ਗਈਆਂ ਦੋ ਪਾਰਟੀਆਂ, ਇੱਕ ਕਾਂਗਰਸ ਤੇ ਇੱਕ ਆਮ ਆਦਮੀ ਪਾਰਟੀ। ਤਾਂ ਫਿਰ ਜੇ ਸਹਿਮਤ ਆਪਾਂ ਸਾਰੇ ਤੇ ਇੱਕ ਜੈਕਾਰਾ ਲਾ ਕੇ ਆਪਾਂ ਸਰਕਾਰ ਵੱਲ ਨੂੰ ਜਾਣ ਦਾ ਰਾਹ ਪੱਟ ਲਈਏ। ਬੋਲੇ।